ਭਾਗ 35ਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। Rano ਨੇ ਵੀ ਪਾਲੇ ਨੂੰ ਸਾਰੇ ਹੱਕ ਦਿੱਤੇ ਸੀ ਤੇ ਪਾਲਾ ਵੀ ਖੇਤਾਂ ਦਾ ਕੰਮ ਕਰਦਾ। ਦਿਨ ਲੰਘਦੇ ਗਏ। ਪਾਲੇ ਨੇ ਸਾਰੀ ਪੈਲੀ ਵਿੱਚ ਕਣਕ ਬੀਜ ਦਿੱਤੀ ਤੇ ਘਰ ਦੋ ਮੱਝਾਂ ਲੈ ਆਇਆ। ਪਿੰਡ ਦੇ ਲੋਕ ਪਾਲੇ ਨੂੰ ਕੰਮ ਕਰਦਿਆਂ ਦੇਖ ਹੈਰਾਨ ਰਹਿ ਗਏ ਤੇ ਪਿੰਡ ਵਿੱਚ ਫੈਲੀ ਪਾਲੇ ਦੀ ਨਸ਼ੇੜੀ ਹੋਣ ਦੀ ਧਾਰਨਾ ਖ਼ਤਮ ਜਿਹੀ ਹੋਣ ਲੱਗ ਪਈ ਕਿ ਪਾਲਾ ਜੇ ਨਸ਼ੇੜੀ ਹੁੰਦਾ ਤਾਂ ਖੇਤਾਂ ਵਿੱਚ ਹੱਡ ਤੋੜ ਕੰਮ ਕਿਵੇਂ ਕਰਦਾ। ਪਾਲੇ ਨੇ ਦਿਨ ਰਾਤ ਇੱਕ ਕਰਕੇ ਸਾਰੀ ਪੈਲੀ ਨੂੰ ਉਪਜਾਊ ਕਰ ਦਿੱਤਾ। ਦਿਨ ਲੰਘਦੇ ਗਏ ਤੇ ਹੁਣ ਰੱਬ ਵੀ ਪਾਲੇ ਦੀ ਮਿਹਨਤ 'ਤੇ ਦਿਆਲ ਹੁੰਦਾ ਦਿਖਾਈ ਦਿੱਤਾ। ਪਾਲੇ ਨੇ ਦਿਨ ਰਾਤ ਇੱਕ ਕਰਕੇ ਬੀਜੀ ਕਣਕ ਸਾਰੀ ਉੱਗ ਆਈ ਤੇ ਜੋ ਧਰਤੀ ਪਹਿਲਾਂ ਬੰਜਰ ਲੱਗਦੀ ਸੀ, ਅੱਜ ਉਹ ਹਰਿਆਲੀ ਮਾਰ ਰਹੀ ਸੀ। Rano ਨੂੰ ਵੀ ਆਪਣਾ ਬੀਤਿਆ ਦੁੱਖਾਂ ਤੱਕ ਸਮਾਂ ਬਦਲ ਗਿਆ ਸੀ। Rano ਹੁਣ ਰਾਣੀਆਂ ਵਾਂਗ ਰਹਿੰਦੀ ਸੀ। ਉਸ ਦੀ ਦੇਹ ਹੁਣ ਪਹਿਲਾਂ ਨਾਲੋਂ ਵੀ ਨਿੱਖਰ ਗਈ ਸੀ। ਉਸ ਦੇ ਚਿਹਰੇ ਦੀ ਚਮਕ ਸੂਰਜ ਦੀ ਚਕੋਰ ਨੂੰ ਫਿੱਕਾ ਪਾਉਣ ਲੱਗਦੀ ਸੀ ਤੇ ਜਦੋਂ ਹੱਸਦੀ ਸੀ ਤਾਂ ਆਲਾ-ਦੁਆਲਾ ਸ਼ਾਂਤ ਹੋ ਉਸ ਦਾ ਹਾਸਾ ਸੁਣਦਾ ਜਾਪਦਾ ਸੀ। ਜਿਹੜੇ ਘਰ ਤੋਂ ਲੋਕ ਕਿਨਾਰਾ ਕਰਕੇ ਪਾਸੇ ਲੰਘ ਜਾਂਦੇ ਸੀ, ਅੱਜ ਉਸ ਘਰ ਪਿੰਡ ਦੀਆਂ ਸਿਆਣੀਆਂ ਦਾ ਮੇਲਾ ਲੱਗਿਆ ਰਹਿੰਦਾ ਸੀ। ਪਿੰਡ ਦੀਆਂ ਸਿਆਣੀਆਂ Rano ਨੂੰ ਪਿੰਡ ਵਿੱਚ ਸਾਕ ਲਿਆਉਣ ਲਈ ਆਖਦੀਆਂ। ਜਦ ਕਦੇ ਪਾਲਾ ਦਿਨ ਵੇਲੇ ਸਮਾਂ ਜਿਹਾ ਪਾ Rano ਨੂੰ ਆਪਣੀ ਬੁੱਕਲ ਵਿੱਚ ਲੈਂਦਾ ਤਾਂ ਇਸ ਤਰ੍ਹਾਂ ਜਾਪਦਾ ਜਿਵੇਂ ਘਰ ਦੀਆਂ ਕੰਧਾਂ ਤੇ ਘਰ ਦਾ ਵਿਹੜਾ ਉਸ ਤੋਂ ਸ਼ਰਮਾ ਜਾਂਦਾ ਤੇ Rano ਵੀ ਪਾਲੇ ਦੀ ਬੁੱਕਲ ਵਿੱਚ ਜਾ ਆਪਣਾ ਆਪ ਸਮਰਪਿਤ ਕਰਦੀ ਤਾਂ ਵਗਦੀ ਹਵਾ ਉਹਨਾਂ ਨੂੰ ਪ੍ਰੇਮ ਨਾਲ ਭਿੱਜੇ ਕਿੱਸੇ ਸੁਣਾਉਣ ਲੱਗਦੀ। ਦੋਵੇਂ ਇੱਕ ਦੂਜੇ ਦੇ ਸਾਹਾਂ ਨੂੰ ਗਿਣਦੇ ਹੋਏ ਆਪਣੇ ਹੌਂਕਿਆਂ ਦੀ ਡੂੰਘਾਈ ਨਾਪਦੇ-ਨਾਪਦੇ ਸਿਸਕੀਆਂ ਭਰਨ ਲੱਗਦੇ। Rano ਰੁੱਖਾਂ ਹੇਠਾਂ ਉੱਗੀਆਂ ਵੇਲਾਂ ਵਾਂਗ ਪਾਲੇ ਦੇ ਅੰਗ-ਅੰਗ ਨੂੰ ਲਿਪਟਣ ਲੱਗਦੀ। ਪਾਲਾ ਵੀ Rano ਦੇ ਹਰ ਅੰਗ ਨੂੰ ਇਸ ਤਰ੍ਹਾਂ ਸਹਿਲਾਉਂਦਾ ਜਿਵੇਂ ਚਲਦੀ ਹਵਾ ਹਰ ਪੱਤੇ ਨੂੰ ਚੁੰਮ-ਚੁੰਮ ਲੰਘਦੀ ਹੈ। ਅਖ਼ੀਰ ਦੋਵੇਂ ਆਪਣੇ ਆਪੇ ਤੋਂ ਹਾਰ ਤੇ ਆਪਣੇ ਕਾਮ 'ਤੇ ਜਿੱਤ ਪਾ ਫੁੱਲਾਂ ਵਾਂਗ ਖਿੜ ਜਾਂਦੇ। ਪਾਲਾ ਇਹ ਦੇਖ ਬਹੁਤ ਖੁਸ਼ ਹੁੰਦਾ ਕਿ Rano ਉਸ ਨੂੰ ਹਰ ਕਿਸਮ ਦੀ ਖੁਸ਼ੀ ਦੇ ਰਹੀ ਸੀ ਤੇ ਹਰ ਜ਼ਿੰਮੇਵਾਰੀ ਬਾਖ਼ੂਬੀ ਨਿਭਾ ਰਹੀ ਸੀ। ਉਹ ਪਾਲੇ ਦੀ ਹਰ ਨਬਜ਼ ਤੋਂ ਵਾਕਿਫ਼ ਸੀ ਤੇ ਉਸ ਦੀ ਹਰ ਖੁਸ਼ੀ ਨੂੰ ਆਪਣੀ ਖੁਸ਼ੀ ਸਮਝਦੀ ਸੀ। Rano ਪਾਲੇ ਦੇ ਚਿਹਰੇ ਨੂੰ ਬੜੀ ਆਸਾਨੀ ਨਾਲ ਪੜ੍ਹ ਲੈਂਦੀ ਸੀ। Rano ਦਾ ਜੋਬਨ ਵੀ ਪਾਲੇ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਸੀ। Rano ਦੇ ਜਿਸਮ ਦੀ ਮਹਿਕ ਪਾਲੇ ਨੂੰ ਉਸ ਦੁਨੀਆਂ ਵਿੱਚ ਲੈ ਜਾਂਦੀ, ਜਿੱਥੇ ਪੌਣਾਂ ਨੂੰ ਵਗਣਾ ਸਿਖਾਇਆ ਜਾਂਦਾ ਸੀ, ਜਿੱਥੇ ਪਾਣੀ ਦੀਆਂ ਬੂੰਦਾਂ ਨੂੰ ਬੱਦਲਾਂ ਵਿੱਚ ਸਮਾਉਣਾ ਸਿਖਾਇਆ ਜਾਂਦਾ ਸੀ, ਜਿੱਥੇ ਫੁੱਲਾਂ ਲਈ ਰਸ ਮੰਗਦੀਆਂ ਵੇਲਾਂ ਦੀ ਝੋਲੀ ਹਰ ਸਵਾਦ ਭਰਿਆ ਜਾਂਦਾ ਸੀ। ਪਾਲੇ ਨੂੰ Rano ਦੀ ਬੁੱਕਲ ਸਭ ਭੁਲਾ ਦਿੰਦੀ ਤੇ ਸਭ ਆਲਾ-ਦੁਆਲਾ ਉਸਦੇ ਚਰਨੀਂ ਲੱਗ ਜਾਪਦਾ। ਉਸਨੂੰ Rano ਦੇ ਸਰੀਰ ਵਿੱਚੋਂ ਹਰ ਤਰ੍ਹਾਂ ਰਸ ਰਿਸਦਾ ਦਿਖਾਈ ਦਿੰਦਾ ਹੈ ਤੇ ਉਹ ਉਸ ਰਸ ਆਪਣੇ ਦੋਹਾਂ ਹੱਥਾਂ ਦਾ ਬੁੱਕ ਬਣਾ ਕੇ ਉਸ ਰਸ ਨੂੰ ਭਰ ਆਪਣੇ ਅੰਦਰ ਦੀ ਪਿਆਸ ਬੁਝਾ ਲੈਂਦਾ ਹੈ। ਪਾਲੇ ਨੇ ਆਪਣੇ ਘਰ ਆਏ ਚਿਰਾਂ ਦੇ ਹਨੇਰੇ ਨੂੰ ਆਪਣੀ ਮਿਹਨਤ ਦੇ ਸਦਕਾ ਕਿਸੇ ਦੇਸੀ ਘਿਓ ਦੇ ਦੀਵੇ ਵਾਂਗ ਰੋਸ਼ਨ ਕਰ ਦਿੱਤਾ। ਬੀਰੋ ਤੇ ਜੀਤੋ ਹੁਣ ਪਿੰਡ ਵਿੱਚ ਬਿਨਾਂ ਕਿਸੇ ਝਿਜਕ ਤੋਂ ਆ ਜਾ ਸਕਦੀਆਂ ਸੀ ਤੇ ਪਿੰਡ ਦੀਆਂ ਸਿਆਣੀਆਂ ਵੀ ਆ ਮੁਹਾਰੇ ਉਹਨਾਂ ਨੂੰ ਬੁਲਾਉਂਦੀਆਂ ਤੇ ਪਾਲੇ ਦੇ ਪ੍ਰਤੀ ਫੈਲਾਈ ਨਫ਼ਰਤ ਦਾ ਦੁੱਖ ਮਹਿਸੂਸ ਕਰਦੀਆਂ। Rano ਘਰ ਦਾ ਹਰ ਕੰਮ ਬੜੇ ਚਾਅ ਨਾਲ ਕਰਦੀ ਸੀ ਤੇ ਉਹ ਸਵੇਰੇ ਸਾਝਰੇ ਗੁਰੂ ਘਰ ਵਿੱਚੋਂ ਆਉਂਦੀ ਭਾਈ ਸਾਹਿਬ ਜੀ ਦੀ ਆਵਾਜ਼ ਸੁਣ ਉੱਠ ਪੈਂਦੀ ਸੀ ਤੇ ਚੁੱਲ੍ਹੇ ਅੱਗ ਬਾਲ ਚਾਹ ਰੱਖ ਦਿੰਦੀ ਸੀ ਤੇ ਫਿਰ ਚਾਹ ਬਣਾ ਪਾਲੇ ਨੂੰ ਉਠਾ ਦਿੰਦੀ ਸੀ ਤੇ ਪਾਲਾ ਵੀ Rano ਦਾ ਬੋਲ ਸੁਣ ਉੱਠ ਜਾਂਦਾ ਸੀ ਤਾਂ ਚਾਹ ਪੀ ਪਸ਼ੂਆਂ ਨੂੰ ਹਰਾ ਚਾਰਾ ਪਾ ਆਉਂਦਾ ਸੀ ਤੇ Rano ਵੀ ਪਾਲੇ ਨਾਲ ਜਾ ਪਸ਼ੂਆਂ ਦਾ ਗੋਹਾ ਕੂੜਾ ਸਾਫ਼ ਕਰ ਆਉਂਦੀ ਸੀ। ਦਿਨ ਚੜ੍ਹਦੇ ਨੂੰ Rano ਰੋਟੀ ਪਾਣੀ ਬਣਾ ਲੈਂਦੀ ਸੀ। ਹੁਣ ਬੀਰੋ ਤੇ ਜੀਤੋ ਦੀ ਜ਼ਿੰਦਗੀ ਸੁਖਾਲੀ ਹੋ ਗਈ ਸੀ। ਉਹ ਹੁਣ ਗੱਲਾਂ-ਗੱਲਾਂ 'ਚ ਕਹਿ ਦਿੰਦੀਆਂ ਸੀ ਕਿ ਹੁਣ ਤਾਂ ਜਾਂਦੇ-ਜਾਂਦੇ ਰੱਬ ਪੋਤਾ-ਪੋਤੀ ਝੋਲੀ ਪਾ ਦੇਵੇ ਤੇ ਸਾਨੂੰ ਵੀ ਉਹਨਾਂ ਨਾਲ ਖੇਡਣ ਦਾ ਸੁਹਾਬ ਮਿਲੇ। Rano ਇਹ ਸੁਣ ਥੋੜ੍ਹਾ ਸ਼ਰਮਾ ਜਾਂਦੀ ਤੇ ਅੰਦਰੋ ਅੰਦਰੀਂ ਹੱਸਦੀ ਹੋਈ ਆਪਣੇ ਆਪ ਨਾਲ ਗੱਲਾਂ ਜਿਹੀਆਂ ਕਰਨ ਲੱਗਦੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਹੱਥ ਜੋੜ ਕੇ ਬੇਨਤੀ ਹੈ। ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.